ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਹਾਥੀ ਰਾਮ ਮਹਾਰਾਜ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਗੁਰੂ ਘਰ ਦੇ ਵਿੱਚ ਬਾਬਾ ਜੀ ਦਾ ਸੰਤਾਲੀਵਾਂ ਸਾਲਾਨਾ ਜੋੜ ਮੇਲਾ ਚੱਲ ਰਿਹਾ ਹੈ ਜੀ, ਜਿਹਦੇ ਵਿੱਚ ਦੂਰ ਦਰਾਡੇ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਗੁਰੂ ਘਰ ਨਤਮਸਤਕ ਹੋ ਰਹੀਆਂ ਹਨ ਜੀ, ਆਪਣੀਆਂ ਹਾਜ਼ਰੀਆਂ ਲਵਾ ਰਹੀਆਂ ਹਨ। ਗੁਰੂ ਘਰ ਦੇ ਵਿੱਚ ਕੋਈ ਹੁਣ ਤੱਕ, ਕੱਲ੍ਹ ਤੋਂ ਲੈ ਕੇ ਹੁਣ ਤੱਕ ਇੱਕ ਲੱਖ ਦਸ ਹਜ਼ਾਰ ਸੰਗਤ, ਕਿਉਂਕਿ ਅਸੀਂ ਕੁਝ ਬੰਦਿਆਂ ਦੀ ਡਿਊਟੀ ਲਾਈ ਹੋਈ ਆ, ਦਰਸ਼ਨ ਕਰ ਚੁੱਕੀ ਹੈ। ਗੁਰੂ ਘਰ ਦੇ ਵਿੱਚ ਵੀਆਈਪੀ ਸ਼ਖਸੀਅਤਾਂ, ਮੁੱਖ ਸ਼ਖਸੀਅਤਾਂ ਸਾਰੇ ਗੁਰੂ ਘਰ ਦਰਸ਼ਨਾਂ ਲਈ ਪਹੁੰਚ ਰਹੇ ਹਨ ਜੀ।
ਸੋ ਸਰ, ਕਿੰਨੇ ਦਿਨ ਸਮਾਗਮ ਚੱਲਦੇ ਹੈਗੇ?
ਇਹ ਟੋਟਲ ਚਾਰ ਦਿਨ ਦਾ ਸਮਾਗਮ ਹੁੰਦਾ ਜੀ। ਅਹ ਗੁਰੂ ਘਰ ਦੇ ਵਿੱਚ ਸਮਾਗਮਾਂ ਦੇ ਵਿੱਚ ਸਭ ਤੋਂ ਪਹਿਲਾਂ ਗੁਰੂ ਘਰ ਦੇ ਵਿੱਚ ਅਖੰਡ ਪਾਠ ਆਰੰਭ ਕੀਤੇ ਜਾਂਦੇ ਆ, ਜਿਹੜੇ ਅਸੀਂ ਸੋਲਾਂ ਜੂਨ ਨੂੰ ਗੁਰੂ ਘਰ ਦੇ ਵਿੱਚ ਪੰਜ ਅਖੰਡ ਪਾਠ ਆਰੰਭ ਕੀਤੇ ਗਏ ਸੀ। ਉਸ ਤੋਂ ਬਾਅਦ ਜੀ ਸਤਾਰਾਂ ਜੂਨ ਨੂੰ ਅਖੰਡ ਪਾਠ ਦੇ ਭੋਗ ਪਾਏ ਗਏ ਆ ਤੇ ਬਾਜੀ ਦੇ ਮੁਕਾਬਲੇ ਸੀ। ਅਸੀਂ ਪ੍ਰਬੰਧਕ ਕਮੇਟੀ ਵੱਲੋਂ, ਸਾਡੇ ਚੇਅਰਮੈਨ ਪਰਮਜੀਤ ਕੁਲਥਮ ਜੀ ਬੈਠੇ ਆ ਜੀ, ਅ, ਪ੍ਰਬੰਧਕ ਕਮੇਟੀ ਦੇ ਵੱਲੋਂ ਅਸੀਂ ਅ, ਲੜਕੀਆਂ ਦੇ ਵਿਆਹ ਵੀ ਕੀਤੇ ਹਨ ਜੀ। ਸ਼ਾਮ ਨੂੰ ਬੱਚਿਆਂ ਦੇ ਖੇਡਾਂ ਦੇ ਬਾਜੀ ਦੇ ਮੁਕਾਬਲੇ ਹੁੰਦੇ ਆ। ਜਿਹੜੇ ਬੱਚਿਆਂ ਨੇ ਦਸਵੀਂ ਬਾਰ੍ਹਵੀਂ ਵਿੱਚੋਂ ਚੰਗੇ ਨੰਬਰ ਪ੍ਰਾਪਤ ਕੀਤੇ ਹੈਗੇ ਆ ਜਾਂ ਜਿਹੜੇ ਖੇਡਾਂ ਦੇ ਵਿੱਚ ਜਿਨ੍ਹਾਂ ਨੇ ਸਾਡੀ ਕੌਮ ਦਾ, ਬਰਾਦਰੀ ਦਾ, ਪੰਜਾਬ ਦਾ ਨਾਮ ਉੱਚਾ ਕੀਤਾ, ਉਹਨਾਂ ਸਾਰਿਆਂ ਨੂੰ ਸਨਮਾਨਿਤ ਕੀਤਾ ਜਾਂਦਾ ਜੀ।
ਸੋ ਸੰਗਤ ਦੀ ਤਾਦਾਦ ਦੀ ਗੱਲ ਕਰੀਏ, ਕਾਫੀ ਹਜ਼ਾਰਾਂ ਤੋਂ ਕਾਫੀ ਵੱਧ ਤਾਦਾਦ ਹੈਗੀ। ਕਿੱਥੋਂ ਕਿੱਥੋਂ ਸੰਗਤ ਆਉਂਦੀ ਹੈਗੀ?
ਜੀ। ਤਕਰੀਬਨ ਇਸ ਤਰ੍ਹਾਂ ਹੈਗਾ ਜੀ, ਸੰਗਤ, ਇਹ ਬਹੁਤ ਪੁਰਾਤਨ ਮੰਦਿਰ ਆ ਜੀ ਇਹ, ਕਿਉਂਕਿ ਇਹ ਸਾਡੀ ਬਰਾਦਰੀ ਦਾ ਇੰਡੀਆ ਦੇ ਵਿੱਚ ਇੱਕੋ ਇੱਕ ਮੰਦਿਰ ਆ ਜੀ, ਜਿਹਦੀ ਬਹੁਤ ਪ੍ਰਾਚੀਨ ਆ, ਬਹੁਤ ਮਾਨਤਾ ਆ ਜੀ, ਕਿਉਂਕਿ ਇਹਦੇ ਵਿੱਚ ਸਾਲ ਦੇ ਵਿੱਚ ਦੋ ਸਮਾਗਮ ਹੁੰਦੇ, ਇੱਕ ਦੀਵਾਲੀ ਮੇਲਾ ਹੁੰਦਾ ਤੇ ਇੱਕ ਇਹ ਜੂਨ ਮਹੀਨੇ ਦਾ ਮੇਲਾ ਹੁੰਦਾ।
ਸੋ ਥੋੜੀ ਥੋੜੀ ਸ਼ਾਰਟਕਟ ਵਿੱਚ ਬਾਬਾ ਜੀ ਦੇ ਇਤਿਹਾਸ ਬਾਰੇ ਜਾਣਕਾਰੀ ਮਿਲ ਸਕਦੀ ਸਾਨੂੰ?
ਬਾਬਾ ਜੀ ਦੇ ਇਤਿਹਾਸ ਦੇ ਬਾਰੇ ਜੀ ਇਸ ਤਰ੍ਹਾਂ ਹੈਗਾ ਜੀ, ਇਹ ਤ੍ਰਿਪਤੀ ਬਾਲਾ ਜੀ ਦੇ ਵਿੱਚ ਜੀ ਬਾਬਾ ਹਾਥੀ ਰਾਮ ਜੀ ਦਾ ਮੰਦਿਰ ਹੈ ਜੀ। ਵਿਸ਼ਨੂੰ ਭਗਵਾਨ ਜੀ ਦੇ ਨਾਲ ਇਹ ਸ਼ਤਰੰਜ ਖੇਡਦੇ ਸੀਗੇ ਜੀ। ਰਾਜਾ ਗੋਪੀ ਚੰਦ ਹੋਇਆ ਜੀ ਇਸ ਸਿਆਸਤ ਦੇ ਵਿੱਚ। ਇੱਥੇ ਰਾਜਾ ਗੋਪੀ ਚੰਦ ਦੇ ਤਬੇਲੇ ਦੇ ਵਿੱਚ ਸੇਵਾਦਾਰ ਦੇ ਤੌਰ ਤੇ ਉਹਨਾਂ ਨੂੰ ਹਾਥੀਆਂ ਨੂੰ ਨਵਾਇਆ ਕਰਦੇ ਸੀਗੇ ਜੀ। ਫਿਰ ਇੱਕ ਦਿਨ ਕੀ ਹੋਇਆ ਜੀ, ਅਹ ਕੁਝ ਹਾਥੀ ਜਿੱਦਾਂ ਕਹਿੰਦੇ ਜਿੱਦ ਕਰਦੇ ਆ, ਉੱਠ ਨਹੀਂ ਰਹੇ ਸੀ, ਉਹਨਾਂ ਨੂੰ ਜਿਸ ਤਰ੍ਹਾਂ ਇਸ਼ਨਾਨ ਕਰਾਉਣਾ, ਕੁਝ ਵੀ ਕਰਾਉਣਾ ਸੀ, ਤਾਂ ਬਾਬਾ ਜੀ ਗੁੱਸੇ ਦੇ ਵਿੱਚ, ਪ੍ਰਕੋਪ ਦੇ ਵਿੱਚ ਆ ਕੇ ਹਾਥੀਆਂ ਨੂੰ ਚੱਕ ਚੱਕ ਕੇ ਮਾਰਿਆ। ਤਾਂ ਉਸ ਕੌਤਕ ਨੂੰ ਰਾਜਾ ਗੋਪੀ ਚੰਦ ਜੀ ਨੇ ਦੇਖਿਆ ਤੇ ਉਹਨਾਂ ਨੂੰ ਬਹੁਤ ਵੱਡਾ ਮਹਿਸੂਸ ਹੋਇਆ ਵੀ ਮੇਰੀ ਸੈਨਾ ਦੇ ਵਿੱਚ, ਮੇਰੇ ਰਾਜ ਦੇ ਵਿੱਚ ਐਡਾ ਵੱਡਾ ਕੌਤਕਸ਼ਾਲੀ ਮਹਾਂਪੁਰਸ਼ ਆ, ਮੈਨੂੰ ਪਤਾ ਹੀ ਨਹੀਂ ਹੈ। ਤਾਂ ਫਿਰ ਉਹ ਆਪਣੇ ਪਰਿਵਾਰ ਦੇ ਸਮੇਤ ਬਾਬਾ ਜੀ ਨੂੰ ਮਿਲਿਆ, ਬਾਬਾ ਜੀ ਨੂੰ ਪੁੱਛਿਆ ਸਾਰਾ। ਬਾਬਾ ਜੀ ਨੇ ਫਿਰ ਵੀ ਕਿਹਾ ਜੀ ਨਹੀਂ, ਇਹ ਕੁਝ ਨਹੀਂ, ਪ੍ਰਮਾਤਮਾ ਦਾ ਰੰਗ ਆ। ਤਾਂ ਉਹਨਾਂ ਨੇ ਕਿਹਾ ਨਹੀਂ, ਇਹ ਤਾਂ ਕੋਈ ਮਹਾਬਲੀ ਹੈਗੇ ਆ। ਫਿਰ ਉਹਨਾਂ ਨੇ ਮੋਹਰਾਂ ਦਾ ਮੱਥਾ ਟੇਕਿਆ। ਫਿਰ ਇਸ ਇਲਾਕੇ ਨੂੰ ਬਾਬਾ ਜੀ ਦੀ ਉਹਨਾਂ ਨੇ ਜ਼ਮੀਨ ਵੀ ਅਲਾਟ ਕੀਤੀ ਸੀਗੀ ਜੀ ਉਸ ਟਾਈਮਾਂ ਦੇ ਵਿੱਚ।
ਸੋ ਜਿਹੜੀ ਸੰਗਤ ਆ, ਅ, ਅੱਗੇ ਪਿੱਛੇ ਵੀ ਆਉਂਦੀ ਰਹਿੰਦੀ ਹੈ ਜੀ?
ਹਾਂਜੀ, ਗੁਰੂ ਘਰ ਚ ਅਕਸਰ ਸਮਾਗਮ ਚੱਲਦੇ ਰਹਿੰਦੇ ਆ ਜੀ। ਸੰਡੇ ਨੂੰ ਲੋਕ ਆਉਂਦੇ ਆ, ਆਪਣੀ ਸੁੱਖਣਾ ਸੁੱਖਣ ਆਉਂਦੇ ਹੈਗੇ ਆ।
ਸਰ, ਕਿ ਕੋਈ ਮੈਨੇਜਮੈਂਟ ਬਾਰੇ ਚਲਾ ਰਹੀ, ਕੋਈ ਕਮੇਟੀ ਚਲਾ ਰਹੀ ਹੈ ਸੰਸਥਾ?
ਇਹਨੂੰ ਗੁਰੂ ਘਰ ਨੂੰ ਅਹ, ਮੰਦਿਰ ਬਾਬਾ ਹਾਥੀਰਾਮ ਮੈਨੇਜਮੈਂਟ ਸੁਸਾਇਟੀ ਚਲਾ ਰਹੀ ਹੈ, ਜਿਹਦੇ ਵਿੱਚ ਮੈਂ ਪ੍ਰੈਜ਼ੀਡੈਂਟ ਡਾਕਟਰ ਕੁਲਵੰਤ ਸਿੰਘ ਰਾਮਾ ਜੀ, ਮੇਰੇ ਨਾਲ ਸਾਡੇ ਵੱਡੇ ਭਾਜੀ ਪਰਮਜੀਤ ਕੁਲਥਮ ਜੀ ਬੈਠੇ ਨੇ ਜੀ, ਚੇਅਰਮੈਨ ਸਾਹਿਬ ਜੀ। ਸਾਡੀ ਕਮੇਟੀ ਆ, ਬਲਵਿੰਦਰ ਸਿੰਘ ਜੀ ਮੈਂਬਰ ਸਾਹਿਬ ਬੈਠੇ ਨੇ, ਸਾਰੀ ਕਮੇਟੀ ਉੱਧਰ ਲੱਗੀ ਹੋਈ ਹੈ ਜੀ। ਇਹ ਇੱਕ ਸਿਸਟਮ ਦੇ ਨਾਲ ਸਾਰਾ ਕੁਝ ਚੱਲ ਰਿਹਾ।
ਸੋ ਪਿੱਛੇ ਅਸੀਂ ਦੇਖਿਆ ਕਿ ਬੜੇ ਅੱਛੇ ਪ੍ਰਬੰਧ ਹੈਗੇ ਆ, ਪ੍ਰਸ਼ਾਸਨਿਕ ਪ੍ਰਬੰਧ ਵੀ ਅੱਛੇ ਹੈਗੇ, ਜਗ੍ਹਾ ਜਗ੍ਹਾ ਛਬੀਲਾਂ ਹੈਗੇ, ਲੰਗਰ ਹੈਗੇ ਆ।
ਜੀ ਜੀ।
ਸੋ ਤੁਹਾਡੇ ਇਹਨਾਂ ਮਹਾਨ ਕਾਰਜ ਅਸੀਂ ਸ਼ਲਾਘਾ ਕਰਦੇ ਹੈਗੇ ਆ। ਸੋ ਕੀ ਅਪੀਲ ਕੀ ਅਪੀਲ ਹੈ ਸੰਗਤ ਨੂੰ, ਕਿਸ ਤਰ੍ਹਾਂ ਸ਼ਾਂਤਮਈ ਤਰੀਕੇ ਨਾਲ ਇਹ ਸਮਾਗਮ ਮਨਾਉਣੇ ਚਾਹੀਦੇ?
Thank you so much ਜੀ। ਮੈਂ ਸਾਰੀ ਸੰਗਤ ਦਾ ਪਹਿਲਾਂ ਤਾਂ ਤਹਿ ਦਿਲ ਤੋਂ ਧੰਨਵਾਦ ਕਰਦਾ ਜੀ, ਕਿਉਂਕਿ ਸੋਮਵਾਰ ਤੋਂ ਗੁਰੂ ਘਰ 'ਚ ਸਾਰੇ ਸਮਾਗਮ ਚੱਲ ਰਹੇ ਆ। ਹੁਣ ਤਕਰੀਬਨ ਸ਼ਾਮ ਪੰਜ ਛੇ ਸੱਤ ਵਜੇ ਤੱਕ ਸਮਾਗਮ ਚੱਲੇਗਾ। ਬਹੁਤ ਹੀ ਸੁੱਖ ਸ਼ਾਂਤੀ ਦੇ ਨਾਲ, ਬਹੁਤ ਹੀ ਵਧੀਆ ਤਰੀਕੇ ਨਾਲ ਸੰਗਤਾਂ ਮਹਾਰਾਜ ਦੇ ਦਰਸ਼ਨ ਕਰ ਰਹੀਆਂ ਹਨ। ਕੋਈ ਲੰਗਰ ਛਕ ਰਹੀ ਸੰਗਤ, ਕੋਈ ਆਪਣੇ ਸੱਭਿਆਚਾਰਕ ਪ੍ਰੋਗਰਾਮ ਚੱਲ ਰਹੇ ਉਹਨਾਂ ਨੂੰ ਦੇਖ ਰਿਹਾ ਹਨ, ਕੋਈ ਆਪਣੇ ਰਿਸ਼ਤੇਦਾਰਾਂ ਨੂੰ ਮਿਲ ਰਿਹਾ।